ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਮਹਾਰਾਜ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ। ਜਦੋਂ ਮੇਰੇ ਮਨ 'ਚ ਕਈ ਗੱਲਾਂ ਹੁੰਦੀਆਂ ਨੇ ਨਾ, ਫਿਰ ਮੈਂ ਕਟਾਣਾ ਸਾਹਿਬ ਦੇ ਮੰਨਦੇ ਹਾਂ ਅਸੀਂ, ਉੱਥੇ ਹੀ ਆਉਂਦੇ ਹੁੰਦੇ ਹਾਂ। ਨਵਾਂ ਸਾਲ ਹੈ, ਘਰਦਿਆਂ ਨਾਲ ਆਏ ਸੀ। ਤੁਹਾਨੂੰ ਵੀ ਪਤਾ ਬਹੁਤ ਕੁਝ ਹੋਇਆ, ਬਹੁਤ ਵਿਰੋਧ ਹੋਇਆ, ਸਮਰਥਨ ਹੋਇਆ, ਹਨਾ। ਸੋ ਆਪਾਂ ਇਹ ਗੱਲ ਨਵੀਂ ਸ਼ੁਰੂਆਤ ਕਰਨਾ ਚਾਹੁੰਦੇ ਹਾਂ ਵੀ ਆਪਾਂ ਜਿਵੇਂ ਹੁਣ ਪੱਤਰਕਾਰ ਪੁੱਛਦੇ ਸੀਗੇ ਵੀ ਸੇਵਾ ਛੱਡ ਦੋਗੇ ਏਦਾਂ ਏਦਾਂ। ਅੱਜ ਵੀ ਕਰਿਆਨੇ ਵਾਲੇ ਦਾ 70,000 ਰੁਪਈਆ ਦੇਣਾ ਸੀ ਮਹੀਨੇ ਦਾ, ਠੀਕ ਹੈ। ਤੇ ਉਹ ਕਹਿੰਦੇ ਵੀ ਸੇਵਾ ਛੱਡ ਦੋਗੇ ਜਾਂ ਹੋਰ ਦਵਾਈਆਂ ਦਾ ਨੀਅਰ ਅਬਾਊਟ ਲੱਖ ਰੁਪਏ ਪੈਂਦਾ। ਛੱਡਾਂਗੇ ਨਹੀਂ, ਉਸ ਤੋਂ ਵੱਡੇ ਲੈਵਲ ਤੇ ਕਰਾਂਗੇ। ਆਪਣੇ ਹਲਕੇ ਲਈ, ਪੈਲ ਲਈ ਸਾਰੇ ਭਰਾ ਜੋੜਾਂਗੇ। ਬਹੁਤ ਜਲਦੀ ਅਸੀਂ ਇੱਕ NGO ਬਣਾ ਰਹੇ ਹਾਂ। ਜਿਹੜੇ ਭਰਾ ਮੇਰੇ ਬਾਹਰੋਂ ਸਪੋਰਟ ਕਰਦੇ ਆ ਜਾਂ ਉੱਦਾਂ ਕਹਿੰਦੇ ਨੇ, ਜਦੋਂ ਸਾਡੇ ਕੋਲ ਕੋਈ ਖਾਤਾ ਵੀ ਨਹੀਂ ਹੁੰਦਾ। ਸੋ ਸਾਰਾ ਟਰਾਂਸਪੇਰੈਂਸੀ ਨਾਲ ਕੰਮ ਹੋਊਗਾ। ਗੁਰਦੁਆਰਾ ਕਟਾਣਾ ਸਾਹਿਬ ਕਰਕੇ ਕਹਿ ਰਹੇ ਹਾਂ ਵੀ ਦਿਲੋਂ ਸੇਵਾ ਕਰਨੀ ਚਾਹੁੰਦੇ ਹਾਂ ਤੇ ਕਰਦੇ ਵੀ ਹਾਂ, ਕਰਾਂਗੇ ਵੀ, ਹਟਾਂਗੇ ਨਹੀਂ। ਪਰ ਇੱਕ ਗੱਲ ਦਾ ਦਰਦ ਆ, ਇੱਕ ਵਰਡ ਹੁੰਦਾ ਘੜੰਮ ਚੌਧਰੀ। ਜਿਹੜਾ ਕੰਮ ਆਪਣੇ ਨਾਲ ਹੋਇਆ, ਆਪਾਂ ਗੁਰੂ ਸਾਹਿਬ ਦੀ ਬੇਅਦਬੀ ਦਾ ਦੋਸ਼ੀ ਫੜਾਇਆ। ਦੁੱਖ ਉਦੋਂ ਹੋਇਆ ਜਦੋਂ ਜਿਨ੍ਹਾਂ ਦੇ ਨਾਮ ਦੇ ਨਾਲ ਸਿੰਘ ਲੱਗਿਆ ਜਾਂ ਜਿਨ੍ਹਾਂ ਨੂੰ ਗੁਰੂ ਮਹਾਰਾਜ ਨੇ ਵੱਡੇ ਵੱਡੇ ਅਹੁਦੇ ਬਖਸ਼ੇ ਸਿੱਖੀ ਸਰੂਪ 'ਚ, ਹਨਾ, ਤੇ ਉਹਨਾਂ ਨੂੰ ਜਦ ਅਸੀਂ ਆਪਣੀ ਅਪੀਲ ਕੀਤੀ ਜਾਂ ਗੱਲਬਾਤ ਰੱਖੀ ਤੇ ਉਹਨਾਂ ਵੱਲੋਂ ਸ਼ਾਇਦ ਕਿਸੇ ਦੀ ਬੌਖਲਾਹਟ ਚ ਆ ਕੇ ਜਾਂ ਵੋਟਾਂ ਕਰਕੇ ਉਹ ਗੱਲਾਂ ਨੂੰ ਇਗਨੋਰ ਕੀਤਾ ਗਿਆ, ਤੇ ਉਹ ਮੈਨੂੰ ਬਹੁਤ ਫੀਲ ਹੁੰਦਾ, ਯਾਨੀ ਕਿ ਵੀ ਕੋਈ ਬੰਦਾ ਗੁਰੂ ਸਾਹਿਬ ਦੀ ਬੇਅਦਬੀ ਤੇ ਵੀ ਵਿਰੋਧ ਹੋ ਸਕਦਾ ਤੇ ਉਹਦੇ 'ਚ ਸੱਚ ਕਹਿਣੋਂ ਡਰਦਾ, ਉਲਟਾ ਪਰਚੇ ਦੇਣ ਦੇ ਆ ਸਾਡੇ ਤੇ। ਕੋਈ ਦਿੱਕਤ ਨਹੀਂ, ਲੋਕਾਂ ਨੇ ਆਪਣੀਆਂ ਜ਼ਿੰਦਗੀਆਂ ਵਾਰਤੀਆਂ। ਜੇ ਮੈਂ ਸਿੱਖ ਪਰਿਵਾਰ ਚੋਂ ਜਾਂ ਮੇਰੇ ਪਾਪਾ, ਮੇਰੇ ਦਾਦਾ ਜੀ ਗੁਰੂ ਘਰ ਦੇ ਸੇਵਾਦਾਰ ਨਾ ਹੁੰਦੇ, ਇੰਨੇ ਨਾ ਜੁੜੇ ਹੁੰਦੇ, ਹਨਾ। 25 ਸਾਲ ਮੇਰੇ ਦਾਦਾ ਜੀ ਗੁਰਦੁਆਰੇ ਦੇ ਸੇਵਾਦਾਰ ਲਗਾਤਾਰ ਰਹੇ ਨੇ ਤੇ ਮੇਰੇ ਡੈਡੀ ਰਹੇ ਨੇ 5-4 ਸਾਲ, 10 ਸਾਲ ਰਹੇ ਨੇ, ਮੇਰੇ 5-6 ਸਾਲ ਰਹੇ ਨੇ, ਕਮੇਟੀ 'ਚ ਤਾਂ ਬਹੁਤ ਵਾਰ ਰਹੇ ਨੇ। ਤੇ ਮੈਂ ਡੋਲ ਜਾਣਾ ਸੀ ਵੀ ਨਹੀਂ ਯਾਰ, ਫਿਰ ਕਿਸੇ ਵਿੱਚ ਕਰਨ ਦਾ ਕੀ ਫਾਇਦਾ। ਜ਼ਿੰਦਗੀ 'ਚ ਨੈਗੇਟਿਵ ਮਿਲਦੇ ਵੀ ਮਿਲਦੇ ਆ, ਪੋਜ਼ਿਟਿਵ ਵੀ ਮਿਲਦੇ ਨੇ, ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਜੇ ਇਹਨਾਂ ਨੂੰ ਇਹ ਗੁਰੂ ਸਾਹਿਬ ਦੀ ਬੇਅਦਬੀ ਕੰਟਰੋਵਰਸੀ ਲੱਗਦੀ ਆ ਤੇ ਫਿਰ ਅਸੀਂ ਕੰਟਰੋਵਰਸੀਆਂ 'ਚ ਨਾ ਪਈਏ, ਆਪਣਾ ਪਰਿਵਾਰ ਦੇਖੀਏ। ਪਰਿਵਾਰ ਦੇ ਹਾਲਾਤ ਬਹੁਤ ਉਹ ਹੋਏ ਹੋਏ ਨੇ, ਹਨਾ। ਸੋ ਟੈਨਸ਼ਨ ਹੁੰਦੀ ਆ, ਬੱਚੇ ਆ, ਵਾਈਫ ਆ। ਤੇ ਜਿਹੜੀ ਗੱਲ ਰਹੀ ਸੇਵਾ ਦੀ, ਅੱਗੇ ਅਸੀਂ ਨੀਅਰ ਅਬਾਊਟ ਬਿਨਾਂ ਪੇਜ ਤੋਂ, ਬਿਨਾਂ ਕਿਸੇ ਤੋਂ ਪੈਸੇ ਲਏ ਵੀ ਮਹੀਨੇ ਦਾ, ਇੱਕ ਬੰਦਾ ਗੁਰਦੁਆਰੇ ਖੜ ਕੇ ਕਹਿ ਰਿਹਾ ਵੀ ਨਸ਼ਿਆਂ ਚੋਂ ਨਿਕਲ ਕੇ ਸੇਵਾ ਵੱਲ ਹੋਇਆ, ਨਹੀਂ ਕੌਣ ਕਿਹਨੂੰ ਪੁੱਛਦਾ ਅੱਜ ਕੱਲ੍ਹ। ਅਗਲਾ ਕਹਿੰਦਾ ਮੇਰਾ ਸਿਸਟਮ ਚੱਲਦਾ ਠੀਕ ਆ, ਪਰ ਮੈਂ ਕਹਿਣਾ ਮੈਂ ਆਪਣੇ ਇਲਾਕੇ ਲਈ ਬਹੁਤ ਕੁਝ ਕਰਨਾ ਤੇ ਕਰੂੰਗਾ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਪਰ ਜਿਨ੍ਹਾਂ ਨੇ ਸਿੱਖਾਂ ਹੋ ਕੇ ਵੀ, ਆਪਣੇ ਸਿੱਖਾਂ ਦੇ ਮੋਹਤਬੰਦ ਹੋ ਕੇ ਵੀ ਸਿੱਖੀ ਮੁੱਦੇ ਤੇ, ਜਪਜੀ ਸਾਹਿਬ ਦੇ ਅੰਗ ਪਾੜੇ ਤੇ ਮੁੱਦੇ ਤੇ ਨਹੀਂ ਸਾਡਾ ਸਾਥ ਦਿੱਤਾ ਜਾਂ ਗੇਮਾਂ ਖੇਡੀਆਂ, ਹਨਾ, ਉਹ ਗੁਰੂ ਘਰ ਦੇ ਦੋਖੀ ਨੇ। ਉਹਨਾਂ ਨੂੰ ਆਪੇ ਟਾਈਮ ਆਊਗਾ, ਦੱਸੂਗਾ। ਜਿਹੜੇ ਮੇਰੇ ਤੇ ਪਰਚੇ ਹੋਏ ਨੇ, ਉਹ ਮੈਂ ਆਪੇ ਟੈਕਲ ਕਰ ਲੂੰਗਾ। ਅੱਜ ਤੋਂ ਬਾਅਦ ਕੋਈ ਵੀ ਇਦਾਂ ਦੀ ਵੀਡੀਓ ਨਹੀਂ ਆਊਗੀ। ਉਹ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇਹ ਗੱਲ ਬਾਰ-ਬਾਰ ਕਹਿੰਦੇ ਨੇ, ਦੱਸ ਕਿੱਥੇ ਇਕੱਠ ਕਰਨਾ, ਐ ਕਰਨਾ, ਉਹ ਕਰਨਾ। ਤੇ ਜੇ ਮੈਂ ਚਾਹਾਂ, ਮੈਂ 1000 ਬੰਦੇ ਦਾ ਇਕੱਠ ਇੱਕ ਦਿਨ ਰੱਖ ਕੇ ਕਰ ਸਕਦਾ, ਇਹ ਤੁਹਾਨੂੰ ਵੀ ਪਤਾ, ਪਰ ਮੈਂ ਇਹ ਗੱਲਾਂ ਨਹੀਂ ਕਰਨੀਆਂ ਚਾਹੁੰਦਾ, ਹਨਾ। ਮੈਂ ਪਾਵਰ ਦਾ ਮਿਸਯੂਜ਼ ਜਾਂ ਸਿੰਪਥੀ ਗੇਨ ਕਰਕੇ ਨਹੀਂ ਕਰਨਾ ਚਾਹੁੰਦਾ। ਸੋ ਜਿਨ੍ਹਾਂ ਨੇ ਸਾਥ ਨਹੀਂ ਦਿੱਤਾ, ਜਿਨ੍ਹਾਂ ਨੇ ਇਹਦੇ ਤੇ ਵੀ ਗੇਮਾਂ ਖੇਡੀਆਂ, ਮਹਾਰਾਜ ਉਹਨਾਂ ਨੂੰ ਆਪੇ ਦੇਖਣਗੇ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਹਲਕੇ ਪੈਲ ਲਈ ਬਹੁਤ ਕੁਝ ਕਰਾਂਗੇ ਆਹ ਸਾਲ 'ਚ। ਮਹਾਰਾਜ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ।